ਜਿਹੜੀ ਪੰਜਾਬ 'ਚ ਇੱਕ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਕੰਟੀਨਿਊ ਚੱਲ ਰਹੀ ਹੈ, ਉਹਦੇ ਤਹਿਤ ਹੀ ਬਠਿੰਡਾ ਪੁਲਿਸ ਲਗਾਤਾਰ ਜਿਹੜੇ ਮਾੜੇ ਅਨਸਰ ਹੈ, ਇਨਕਲੂਡਿੰਗ ਡਰੱਗ ਪੈਡਲਰਸ ਜਾਂ ਕੋਈ ਵੀ ਕ੍ਰਿਮੀਨਲ ਐਲੀਮੈਂਟਸ, ਉਹਨਾਂ ਤੇ ਕਾਰਵਾਈ ਕਰਦੀ ਰਹੀ ਹੈ। ਉਸ ਦੇ ਤਹਿਤ ਹੀ ਅੱਜ ਸਾਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ, ਜਦੋਂ ਅੱਜ ਸਵੇਰੇ ਸਾਡੀ CIA 1 ਦੀ ਟੀਮ ਜਿਹੜੀ ਸ਼ੱਕੀ ਪੁਰਸ਼ਾਂ ਔਰ ਵਹੀਕਲਸ ਦੀ ਚੈਕਿੰਗ ਕਰ ਰਹੀ ਸੀਗੀ, ਪੈਟਰੋਲਿੰਗ ਕਰ ਰਹੀ ਸੀ, ਮੈਨਾ ਚੌਂਕ ਏਰੀਆ ਜਿਹੜਾ ਪੁਲਿਸ ਸਟੇਸ਼ਨ ਕੋਤਵਾਲੀ ਦੇ ਤਹਿਤ ਪੈਂਦਾ ਹੈ, ਉੱਥੇ ਉਹਨਾਂ ਨੇ ਸ਼ੱਕ ਦੇ ਬਿਨਾ ਤੇ ਇੱਕ ਬਲੈਕ ਫੋਰਚੂਨਰ ਗੱਡੀ ਨੂੰ ਇੰਟਰਸੈਪਟ ਕੀਤਾ, ਜਿਹਦਾ ਨੰਬਰ ਹੈ PB 53E 6771। ਇਸ ਗੱਡੀ 'ਚ 6 ਵਿਅਕਤੀ ਬੈਠੇ ਹੋਏ ਸੀਗੇ ਤੇ ਜਦੋਂ ਉਹਨਾਂ ਨੂੰ ਰੋਕ ਕੇ ਉਹਨਾਂ ਦੇ ਨਾਂ ਵਗੈਰਾ ਪੁੱਛੇ ਗਏ ਤੇ ਉਹਨਾਂ ਨੇ ਆਪਣੇ ਨਾਂ ਲਖਵੀਰ ਸਿੰਘ, ਪ੍ਰਭਜੀਤ ਸਿੰਘ, ਰਣਜੋਤ ਸਿੰਘ, ਆਕਾਸ਼ ਮਾਰਵਾ, ਰੋਹਿਤ ਕੁਮਾਰ ਔਰ ਗੁਰਚਰਨ ਸਿੰਘ ਦੱਸਿਆ। ਇਹ 6 ਦੇ 6 ਜਿਹੜੇ ਵਿਅਕਤੀ ਹੈ, ਇਹ ਮਲੋਟ, ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲੇ, ਉੱਥੇ ਦੇ ਵਸਨੀਕ ਹੈ। ਤੇ ਜਦੋਂ ਮੌਕੇ ਤੇ DSP city 1 Sandeep Singh ji ਨੂੰ ਉੱਥੇ ਬੁਲਾਇਆ ਗਿਆ ਤੇ ਜਦੋਂ ਗੱਡੀ ਦੀ ਚੈਕਿੰਗ ਕੀਤੀ ਗਈ ਤੇ ਉਹਦੇ 'ਚ ਸਾਨੂੰ 40 kg heroin, ਜਿਹੜੀ ਹੈਵੀ ਕਮਰਸ਼ੀਅਲ ਕੁਆਂਟੀਟੀ ਹੁੰਦੀ ਹੈ, ਉਹ ਇਸ ਗੱਡੀ 'ਚੋਂ ਬਰਾਮਦ ਕੀਤੀ ਗਈ ਔਰ ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰਕੇ ਕੋਤਵਾਲੀ ਥਾਣੇ 'ਚ NDPS ਦੇ ਰੈਲੇਵੈਂਟ ਸੈਕਸ਼ਨਸ ਦੇ ਤਹਿਤ FIR lodge ਕੀਤਾ ਜਾ ਰਿਹਾ ਹੈ। ਜੋ ਹੁਣ ਤੱਕ ਦੀ ਪ੍ਰੀਲਿਮਿਨਰੀ ਪੁੱਛਗਿੱਛ ਕੀਤੀ ਗਈ ਹੈ, ਉਹਦੇ 'ਚ ਇਹ ਸਾਹਮਣੇ ਆਇਆ ਹੈ ਕਿ ਜਿਹੜੀ ਇਹ ਕਮਰਸ਼ੀਅਲ ਕੁਆਂਟੀਟੀ ਦੀ ਹੈਰੋਇਨ ਰਿਕਵਰ ਹੋਈ ਹੈ, ਇੱਕ ਫੋਰਨ ਬੇਸਡ ਹੈਂਡਲਰ ਇਹਦੇ 'ਚ ਇਨਵੋਲਵਡ ਹੈ, ਜਿਹੜਾ ਕ੍ਰਾਸ ਬਾਰਡਰ ਪਾਕਿਸਤਾਨ ਤੋਂ ਇਹਨਾਂ ਨੂੰ ਜਿਹੜੀ ਇਹ ਹੈਰੋਇਨ ਹੈ ਮੰਗਵਾ ਕੇ ਦੋਸ਼ੀਆਂ ਨੂੰ ਡਿਲੀਵਰ ਕਰਾਂਦਾ ਸੀਗਾ। ਸੋ ਇਸ ਬੇਸ ਤੇ ਅਸੀਂ ਹੁਣ ਇਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ ਜਿਹੜਾ ਰਿਮਾਂਡ ਲਵਾਂਗੇ, ਇਹ ਸਾਰੇ ਐਂਗਲਸ ਕਿ ਪਿੱਛੋਂ ਕੌਣ-ਕੌਣ ਇਨਵੋਲਵਡ ਸੀਗੇ। ਜਿਵੇਂ ਕਿ ਹੁਣ ਤੱਕ ਪਤਾ ਲੱਗਿਆ ਕਿ ਇਹਦੇ 'ਚ ਇੱਕ ਫੋਰਨ ਬੇਸਡ ਹੈਂਡਲਰ ਇਨਵੋਲਵਡ ਹੈ ਔਰ ਉਹ ਕ੍ਰਾਸ ਬਾਰਡਰ ਇਹ ਜਿਹੜੀ ਨਸ਼ੇ ਦੀ ਸਪਲਾਈ ਡਿਲੀਵਰ ਕਰਾਂਦਾ ਸੀਗਾ ਤੇ ਡਿਲੀਵਰ ਕਰਾ ਕੇ ਅੱਗੇ ਕਿੱਥੇ-ਕਿੱਥੇ ਵੇਚਦੇ ਸੀ, ਇਹ ਸਾਰਾ ਜਿਹੜਾ ਨੈਕਸਸ ਹੈ, ਬੈਕਵਰਡ ਐਂਡ ਫਾਰਵਰਡ ਲਿੰਕੇਜ, ਇਹਨੂੰ ਅਸੀਂ ਅਨਰੈਵਲ ਕਰਾਂਗੇ, ਬਟ ਇਹ ਰਿਮਾਂਡ ਤੋਂ ਬਾਅਦ ਹੀ ਪਤਾ ਲੱਗੇਗਾ। ਔਰ ਇਹ ਵੀ ਪਤਾ ਲੱਗਿਆ ਕਿ ਜਿਹੜੀ ਇਹ ਹੈਰੋਇਨ ਹੈ, ਇਹ not just ਆਪਣੇ ਪੰਜਾਬ ਦੇ ਵੱਖ-ਵੱਖ ਡਿਸਟ੍ਰਿਕਟ, ਰਾਦਰ ਦੂਜੇ ਸਟੇਟ ਦੇ ਜ਼ਿਲ੍ਹਿਆਂ ਨੂੰ ਵੀ ਇਹ ਸਪਲਾਈ ਕਰ ਰਹੇ ਸੀਗੇ। ਔਰ ਇਸ ਤੋਂ ਇਲਾਵਾ ਮੈਂ ਇਹ ਦੱਸਣਾ ਚਾਹੁੰਦੀ ਹਾਂ ਕਿ ਜਿਹੜੇ 6 ਵਿਅਕਤੀ ਹੈ, ਇਹਨਾਂ 'ਚ ਸਭ ਤੋਂ ਛੋਟੀ ਉਮਰ ਦਾ ਲੜਕਾ ਇੱਕ 21 ਸਾਲ ਦਾ ਵੀ ਹੈ ਔਰ ਮੈਕਸਿਮਮ ਏਜ ਇਹਦੇ 'ਚ 33 ਸਾਲ ਹੈ, ਜੋ ਲਖਵੀਰ ਸਿੰਘ ਹੈ। ਇਹਨਾਂ 6 ਚੋਂ ਬਾਕੀ ਸਾਰੇ ਬੇਰੁਜ਼ਗਾਰ ਹੈ। ਸਿਰਫ ਜਿਹੜਾ ਲਖਵੀਰ ਸਿੰਘ ਉਰਫ ਲੱਖਾ ਹੈ, ਉਹ ਕਾਰ ਬਾਜ਼ਾਰ ਦੀ ਸੇਲ ਪਰਚੇਜ਼ ਦਾ ਕੰਮ ਕਰਦਾ ਹੈ ਔਰ ਇਹਦੇ ਤੇ ਇੱਕ ਪਹਿਲਾਂ FIR ਦਰਜ ਹੈ 2022 ਚ ਅੰਡਰ ਸੈਕਸ਼ਨ 308, 365, 342, 506 148, 149 IPC and Arms Act, ਥਾਣਾ ਸਿਟੀ ਮਲੋਟ, ਮੁਕਤਸਰ ਸਾਹਿਬ ਵਿੱਚ। ਔਰ ਜਿਹੜਾ ਪ੍ਰਭਜੀਤ ਸਿੰਘ ਹੈ, 26 ਸਾਲ ਦਾ ਹੈ, ਇਹ ਵੀ ਮਲੋਟ ਦਾ ਰਹਿਣ ਵਾਲਾ ਹੈ। ਇਹਦੇ ਤੇ 2020 ਚ ਇੱਕ ਐਨਡੀਪੀਐਸ ਦਾ ਪਰਚਾ ਦਰਜ ਹੈ, ਬਟ ਉਹ ਨਾਨ ਕਮਰਸ਼ੀਅਲ ਕੁਆਂਟੀਟੀ ਦਾ ਹੈ। ਔਰ ਜਿਹੜੇ ਬਾਕੀ ਚਾਰ ਦੋਸ਼ੀ ਹੈਗੇ, ਇਹਨਾਂ ਤੇ ਕੋਈ ਵੀ ਇਹਨਾਂ ਦੀ ਪੁਰਾਣੀ ਕ੍ਰਿਮੀਨਲ ਹਿਸਟਰੀ ਨਹੀਂ ਹੈ। ਔਰ ਸੋ ਇਸ ਕੇਸ 'ਚ ਸਾਡੀ ਹੁਣ ਤੱਕ ਦੀ ਟੋਟਲ ਰਿਕਵਰੀ 40 kg heroin ਹੈ ਔਰ ਜਿਹੜੀ ਗੱਡੀ 'ਚ ਬਰਾਮਦ ਹੋਈ ਹੈ, ਬਲੈਕ ਫੋਰਚੂਨਰ, ਉਹ ਅਸੀਂ ਕਬਜ਼ੇ 'ਚ ਲੈ ਲਈ ਹੈ। ਐਂਡ ਜਿਵੇਂ ਮੈਂ ਦੱਸਿਆ, ਹੁਣ ਅਸੀਂ ਰਿਮਾਂਡ ਲੈ ਕੇ ਇਸ ਕੇਸ ਦੀ ਬੈਕਵਰਡ ਫਾਰਵਰਡ ਲਿੰਕੇਜ ਨੂੰ ਕੱਢਾਂਗੇ।
ਬੜੇ ਘਰ ਦੇ ਵਿੱਚ ਵੀ ਜਿਹੜੇ ਕੀਤੀ ਸੀ, ਉਹ ਵੀ ਇਹਨਾਂ ਦੇ ਘਰ ਸੀ?
ਦੇਖੋ ਜੀ, ਘਰ ਦੀ ਜਿਹੜੀ ਰੇਡਸ ਵਗੈਰਾ ਹੁੰਦੇ ਆ, ਉਹ ਸਾਰੀ ਡਿਊਰਿੰਗ ਇਨਵੈਸਟੀਗੇਸ਼ਨ ਦਾ ਹਿੱਸਾ ਹੁੰਦਾ, ਬਟ ਇਨੀਸ਼ੀਅਲੀ ਇਹਨਾਂ ਨੂੰ ਇੰਟਰਸੈਪਟ ਗੱਡੀ 'ਚ ਕੀਤਾ ਗਿਆ ਤੇ ਉੱਥੇ ਹੀ ਇਹਨਾਂ ਨੂੰ ਸਾਨੂੰ ਬਰਾਮਦਗੀ ਹੋਈ।
ਫੋਰਨਰ ਬਾਰੇ ਜੋ ਫੋਰਨਰ ਦੇ ਲਿੰਕ ਹੈ, ਉਹ ਥੋੜੀ ਡਿਟੇਲ ਹੋਰ ਸਰ।
ਮੈਂ ਜੀ ਫੋਰਨਰ ਨਹੀਂ ਕਿਹਾ, ਫੋਰਨ ਬੇਸਡ ਹੈਂਡਲਰ ਹੁੰਦਾ ਹੈ। These are operational terms ਕਿ ਜਿਹੜੇ ਇਸ ਕੇਸ ਦਾ ਬੈਕਵਰਡ ਲਿੰਕੇਜ 'ਚ ਪਤਾ ਲੱਗਿਆ ਕਿ ਇੱਕ ਬੰਦਾ ਵਿਦੇਸ਼ 'ਚ ਬੈਠਾ ਹੈ, ਜਿਹੜਾ ਇਹਨਾਂ ਨੂੰ ਜੋ ਇਹ ਰਿਕਵਰੀ ਉਹਨੂੰ ਕ੍ਰਾਸ ਬਾਰਡਰ ਡਾਇਰੈਕਟ ਕਰ ਰਿਹਾ ਸੀ ਤੇ ਡਿਲੀਵਰ ਕਰਾ ਰਿਹਾ ਸੀ।
ਮੈਡਮ, ਕਿਹੜੇ ਏਰੀਆ ਤੋਂ ਆਈ ਹੈ?
ਸੌਰੀ?
ਕਿਹੜੇ ਏਰੀਆ ਤੋਂ ਰਿਪੋਰਟ?
ਕਿਹੜੇ ਏਰੀਆ 'ਚੋਂ ਆਈ ਹੈ? ਕ੍ਰਾਸ ਬਾਰਡਰ 'ਚ ਬਾਰਡਰ ਡਿਸਟ੍ਰਿਕਟਸ ਹੁੰਦੇ ਆ ਜਿਹੜੇ ਪਾਕਿਸਤਾਨ ਦੇ। ਇਹ ਹਲੇ ਐਗਜ਼ੈਕਟ ਸਾਨੂੰ ਪਤਾ ਨਹੀਂ ਹੈ, but it is one of the border districts.
Proper ਜਗ੍ਹਾ ਕਿਹੜੀ ਹੈ?
ਇਹ ਜੀ ਤਫਤੀਸ਼ 'ਚ ਪਤਾ ਲੱਗੇਗਾ, ਹਲੇ ਮੈਂ ਤੁਹਾਨੂੰ
ਪ੍ਰੋਪਰ ਜਿੱਥੇ ਖੜੇ
ਡਰੋਨ ਆਈ ਹੈ ਜੀ, ਇਹ ਡਰੋਨ ਆਈ ਹੈ?
ਹਲੇ ਜੀ ਟੂ ਪ੍ਰੀਲਿਮਿਨਰੀ ਟੂ ਟੈਲ ਸਾਨੂੰ, ਹਲੇ ਵਨ ਐਟ ਅ ਟਾਈਮ ਜੀ। ਹਾਂਜੀ, ਡਰਗ ਮਨੀ ਹਲੇ ਨਹੀਂ ਮਿਲੀ ਜੀ, ਹੈਰੋਇਨ
ਸਾਰੇ ਮਲੋਟ ਜਾਂ ਮੁਕਤਸਰ ਦੇ ਹੈਗੇ, ਆਪਸ ਕੇ ਲਿੰਕ ਕੀ ਹੈ?
ਜਿਹੜਾ ਜੀ ਹੁਣ ਤੱਕ ਤਫਤੀਸ਼ 'ਚ ਪਤਾ ਲੱਗਿਆ, ਸਾਰੇ they are common friends, but ਕਿੰਨੀ ਡੀਪ ਇਹਨਾਂ ਦੀ ਰਿਲੇਸ਼ਨਸ਼ਿਪ ਹੈ, ਉਹ ਹਲੇ ਤਫਤੀਸ਼ 'ਚ ਪਤਾ ਲੱਗੇਗਾ।
ਪ੍ਰੋਪਰ ਜਗ੍ਹਾ
ਹੁਣੇ ਜੋ ਪਤਾ ਲੱਗਿਆ ਜੀ, ਥੋੜੀ ਦੇਰ ਦੇ ਤਾਂ ਇੱਥੇ ਹੀ ਸੀਗੇ, ਬਟ ਪਿੱਛੋਂ ਇਹ ਮਲੋਟ ਨੂੰ ਹੀ ਬਿਲੋਂਗ ਬਿਲੋਂਗ ਕਰਦੇ।
ਥੋੜਾ ਘਰ ਬਾਰੇ ਜਾਣਕਾਰੀ ਦੇ ਦਿਓ, ਇਹਨਾਂ ਦਾ ਆਪਣਾ ਹੈ ਉਹ ਜਾਂ ਕਿਰਾਏ ਤੇ ਰਹਿੰਦੇ ਸੀ?
ਇਹ ਜੀ ਹਲੇ ਮੈਂ ਰਿਵੀਲ ਨਹੀਂ ਕਰ ਸਕਦੀ, ਤਫਤੀਸ਼ 'ਚ ਕਨਫਰਮ ਕਰਾਂਗੇ ਤਾਂ ਹੀ I can confirm to.
ਉਹ ਤਾਂ ਕੁਝ ਬਰਾਮਦਗੀ ਹੋਈ ਹੈ, ਰੇਡ ਦਾ ਰਾਤ ਕਾਫੀ ਲੰਬੀ ਚੱਲੀ ਹੈ।
ਦੇਖੋ ਜੀ, ਜਿਹੜਾ ਐਨਡੀਪੀਐਸ ਦਾ ਕਮਰਸ਼ੀਅਲ ਕੁਆਂਟੀਟੀ ਹੁੰਦੀ ਹੈ, that is ਸਾਡੇ ਜੋ ਸਪੈਸ਼ਲੀ ਬੀਐਨਐਸ ਚ ਈ ਸਾਕਸ਼ ਐਪ ਦਾ ਸਾਰਾ ਪ੍ਰੋਸੀਜਰ ਹੁੰਦਾ ਹੈ, ਉਹ ਸਾਰਾ ਜਦੋਂ ਤੱਕ ਅਸੀਂ ਕੰਪਲੀਟ ਨਹੀਂ ਕਰਦੇ, we can't confirm to you. That is why ਮੈਂ ਟਾਈਮ ਲੱਗਦਾ ਜੀ।
ਇਹ ਆਪਣੇ ਜ਼ਿਲ੍ਹੇ ਦੀ ਸਭ ਤੋਂ ਵੱਡੀ ਖੇਪ ਹੈ ਜੀ?
I think recent Times ਦੀ ਤਾਂ ਸਭ ਤੋਂ ਵੱਡੀ ਹੈ, ਬਟ ਜ਼ਿਲ੍ਹੇ ਦੀ ਸਭ ਤੋਂ ਵੱਡੀ ਹੈ ਨਹੀਂ, ਇਹ ਮੈਨੂੰ ਹਲੇ ਚੈੱਕ ਕਰਕੇ ਦੱਸਾਂਗਾ।
ਮੈਡਮ, ਜਿਸ ਤਰ੍ਹਾਂ ਪੁਲਿਸ ਨੇ ਕੰਮ ਕੀਤਾ, ਮੈਡਮ, ਜਿਸ ਤਰ੍ਹਾਂ ਪੁਲਿਸ ਨੇ ਕੰਮ ਕੀਤਾ ਹੈਗਾ, ਕਿ ਤੁਸੀਂ ਇਸ ਮਾਮਲੇ 'ਚ ਡੀਜੀਪੀ ਸਾਹਿਬ ਨੇ ਲਿਖੋਗੇ ਪ੍ਰਮੋਸ਼ਨ ਵਾਸਤੇ, ਬੜੀ ਵੱਡੀ ਖੇਪ ਹੈ।
ਤੁਸੀਂ ਰਾਤ ਦੀ ਗੱਲ
ਦੇਖੋ ਜੀ, ਸਾਡੇ ਜ਼ਿਲ੍ਹੇ 'ਚ ਜਦੋਂ ਵੀ ਚਾਹੇ ਕਮਰਸ਼ੀਅਲ ਰਿਕਵਰੀ ਹੋਏ, ਚਾਹੇ ਕੋਈ ਆਪਰੇਸ਼ਨਲ ਹੋਏ, ਚਾਹੇ ਕਿਸੇ ਵੀ ਤਰ੍ਹਾਂ ਦੀ, ਹਰ ਮੁਲਾਜ਼ਮ ਦਾ ਵੱਖਰਾ ਇੱਥੇ ਵਰਕ ਪੋਰਟਫੋਲੀਓ ਹੁੰਦਾ, ਬਟ ਮੈਂ ਹਮੇਸ਼ਾ ਹੀ ਜਿਹੜਾ ਵਧੀਆ ਕੰਮ ਕਰਦਾ ਹੈ ਉਹਦੀ ਰੈਕਮੈਂਡੇਸ਼ਨ ਕਰਦੀ ਹਾਂ। DG sir is kind enough ਕਿ ਉਹ ਹਮੇਸ਼ਾ ਸਾਡੇ ਕੰਮਾਂ ਨੂੰ ਐਕਨੋਲਜ ਕਰਦੇ ਆ। ਸੋ ਡੈਫੀਨਿਟਲੀ ਇਸ ਕੇਸ 'ਚ ਜਿਨ੍ਹਾਂ ਨੇ ਵੀ ਵਧੀਆ ਕੰਮ ਕੀਤਾ, ਮੈਂ ਲਿਖਾਂਗੀ ਉਹਨਾਂ ਦੇ ਲਈ।
ਮੈਮ, ਜਿਵੇਂ ਤੁਸੀਂ ਗੱਲ ਕਰ, ਰਾਤ ਇਹਨਾਂ ਨੂੰ ਜਿਹੜਾ ਹੈਗਾ ਰਾਉਂਡ ਅਪ ਕੀਤਾ ਗਿਆ ਸੀ ਚੈਕਿੰਗ ਦੌਰਾਨ।
ਮੈਂ ਜੀ ਰਾਤ ਨੂੰ ਰਾਉਂਡ ਅਪ ਨਹੀਂ ਕਿਹਾ, ਮੈਂ ਕਿਹਾ ਅੱਜ ਸਵੇਰੇ ਇਹਨਾਂ ਨੂੰ ਰਾਉਂਡ ਅਪ ਕੀਤਾ। ਹਾਂਜੀ।
ਉਦੋਂ ਗੱਡੀ ਚੋਂ ਬਰਾਮਦ ਹੋਈ ਸੀ ਜਾਂ ਸ਼ੱਕ ਦੇ ਆਧਾਰ ਤੇ ਇਹਨਾਂ ਨੂੰ ਜਾਂ ਕੋਈ ਇਨਫੋਰਮੇਸ਼ਨ?
ਨਹੀਂ ਜੀ, ਇਹ ਪੈਟਰੋਲਿੰਗ 'ਚ ਸਾਨੂੰ ਸ਼ੱਕੀ ਗੱਡੀਆਂ ਅਸੀਂ ਪਹਿਲਾਂ ਵੀ ਇੰਟਰਸੈਪਟ ਕਰਦੇ ਹਾਂ ਤੇ ਉਸੇ ਸ਼ੱਕ ਦੇ ਬਿਨਾਂ ਤੇ ਗੱਡੀ ਨੂੰ ਰੋਕਿਆ ਗਿਆ ਤੇ ਉਹਦੀ ਚੈਕਿੰਗ 'ਚ ਉਹ ਬਰਾਮਦ ਹੋਈ ਹੈ ਸਾਨੂੰ ਹੈਰੋਇਨ।
ਜਿਹੜੀ ਗੱਡੀ ਸੀ ਉਹ ਕਿਸ ਦੇ ਨਾਮ ਤੇ ਹੈ? ਗੱਡੀ ਜਿਹੜੀ ਕਿਸ ਦੇ ਨਾਮ ਤੇ ਹੈ?
ਹਲੇ ਜੀ ਗੱਡੀ ਦੇ ਕਾਗਜ਼ ਨਹੀਂ ਮਿਲੇ, so once we get them we'll confirm ਕਿ ਓਨਰਸ਼ਿਪ ਉਹਨਾਂ ਦੀ ਹੈ।
ਮਹਿਲਾ ਵੀ ਦੱਸੀ ਜਾ ਰਹੀ ਹੈ।
ਹੱਥ ਖੜਾ ਕਰੋ ਜੀ, 2 ਮਿੰਟ। ਕੌਣ ਬੋਲ ਰਿਹਾ ਹੈ?
ਦੱਸੀ ਜਾ ਰਹੀ ਹੈ ਨਾਲ।
ਕੌਣ ਦੱਸੀ ਜਾ ਰਹੀ ਹੈ?
ਮਹਿਲਾ ਵੀ।
ਮਹਿਲਾ, ਲੇਡੀਜ਼, ਆਈ ਨੋ ਇਸ ਮਹਿਲਾ। ਹਲੇ ਤੱਕ ਜੀ ਕਿਸੇ ਲੇਡੀ ਦਾ ਰੋਲ ਨਹੀਂ ਸਾਹਮਣੇ ਆਇਆ, ਬਟ ਜਦੋਂ ਆਏਗਾ ਵੀ ਲੈਟ
ਇਸ ਟੋਟਲ ਜਿਹੜੀ ਨੈਕਸਸ ਦੇ ਵਿੱਚ ਮਾਸਟਰਮਾਈਂਡ ਕੌਣ ਹੈ, ਕਲੀਅਰ ਹੋ ਪਾਇਆ?
ਨਹੀਂ ਜੀ, ਹਲੇ ਇਹ ਜ਼ਰੂਰ ਕਲੀਅਰ ਹੋਇਆ ਹੈ ਕਿ ਇਸ ਕੇਸ 'ਚ ਇੱਕ ਫੋਰਨ ਬੇਸਡ ਹੈਂਡਲਰ ਹੈ, so he is, you can say he is one of the main entities, but ਉਹਦੀ ਆਇਡੈਂਟੀਟੀ ਹਲੇ ਕਨਫਰਮ ਨਹੀਂ ਹੋਈ।
ਮੈਡਮ, ਇਹ ਸੀਟ ਤੇ ਰੱਖੀ ਗਈ ਸੀ ਜਾਂ ਕੋਈ ਪੈਕਟਾਂ 'ਚ ਅਲੱਗ-ਅਲੱਗ ਸੀ ਜਾਂ ਇਕੱਠੀ ਕੁਆਂਟੀਟੀ ਰੱਖੀ ਗਈ, ਕਿਸ ਤਰ੍ਹਾਂ?
ਦੇਖੋ ਜੀ, this is part of investigation. ਇਹ ਸਾਡੀ ਆਪਰੇਸ਼ਨਲ ਗੱਲ ਹੈ, ਮੈਂ ਇੱਦਾਂ ਰਿਵੀਲ ਨਹੀਂ ਕਰ ਸਕਦੀ।
ਇਹਨਾਂ ਦੀ ਸਪਲਾਈ ਡਿਲੀਵਰ ਕਰਨੀ ਸੀ ਜਾਂ ਪਰਚੂਨ ਚ ਵੇਚ ਗਏ ਜਿਹੜੀ 40 ਕਿਲੋ?
ਦੇਖੋ ਜੀ, ਇਸ ਤਰ੍ਹਾਂ ਦੀ ਕੁਆਂਟੀਟੀ I think ਦੇ ਜੋ ਹੁਣ ਤੱਕ ਪਤਾ ਲੱਗਿਆ ਕਿ ਵੱਖ-ਵੱਖ ਜ਼ਿਲ੍ਹਿਆਂ 'ਚ ਵੱਖ-ਵੱਖ ਲੋਕਾਂ ਨੂੰ ਸਪਲਾਈ ਕਰਦੇ ਸੀ, ਸੋ ਇੰਨੀ ਵੱਡੀ ਖੇਪ ਤਾਂ I cannot confirm, but I think wholesaler ਕਿਵੇਂ ਹੋਣਗੇ?
ਲਿਆਣਾ ਬਾਹਰਲੀ ਸਟੇਟ ਤੋਂ ਇੱਥੇ ਪੰਜਾਬ ਵਰਗੀ, ਕਿਵੇਂ ਸਿਕਿਉਰਿਟੀ ਜਾਂ ਕੋਈ ਚੈਕਿੰਗ?
ਦੇਖੋ ਜੀ, ਕ੍ਰਾਸ ਬਾਰਡਰ ਸਾਡੇ ਹੀ ਪੰਜਾਬ ਦੇ ਹੀ ਕਿਸੇ ਸਟੇਟ, ਪੰਜਾਬ ਦੇ ਹੀ ਕਿਸੇ ਡਿਸਟ੍ਰਿਕਟ 'ਚ ਇਹਨਾਂ ਨੇ, ਜਿਹੜੇ ਬਾਰਡਰ ਦੇ ਨੇੜੇ ਲਾਗੇ ਲੱਗਦੇ ਆ, ਉੱਥੋਂ ਇਹਨਾਂ ਨੇ ਕਲੈਕਟ ਕੀਤੀ ਹੈ। ਬਟ ਇਹ this is a topic to be considered, but ਸਾਡੇ ਜ਼ਿਲ੍ਹੇ 'ਚੋਂ ਜੋ ਰਿਕਵਰ ਹੋਈ ਹੈ, ਉਹ ਮੈਂ ਤੁਹਾਡੇ ਸਾਹਮਣੇ ਦੱਸ ਰਹੀ ਹਾਂ।
ਮੈਡਮ, ਇਹਨਾਂ ਨੇ ਸਪਲਾਈ ਕਰਨੀ ਹੈ ਅਦਰ ਸਟੇਟ?
ਹੱਥ ਖੜਾ ਕਰਕੇ
ਸਕਦੇ ਕਿ ਇਹਦੇ ਵਿੱਚ ਬਿਲਕੁਲ ਜਿਹੜੇ ਨਵੇਂ ਮੁੰਡੇ ਲਏ ਗਏ ਸੀਗੇ ਕਿ ਤਾਂ ਕਿ ਸ਼ੱਕ ਨਾ ਹੋਵੇ, ਕਿਉਂਕਿ ਪਹਿਲਾਂ ਕਿਸੇ ਤੇ ਕੋਈ FIR ਹੈ ਨਹੀਂ ਗੀ।
ਦੇਖੋ ਜੀ, ਦੋ ਤੇ FIR ਤਾਂ ਹੈਗੀ ਜੋ ਮੈਂ ਤੁਹਾਨੂੰ ਦੱਸਿਆ, ਬਟ ਯੈਸ, ਇੱਕ ਤਾਂ ਇਹ ਸਾਰੇ ਸਾਡੇ ਜ਼ਿਲ੍ਹੇ ਨੂੰ ਬਿਲੋਂਗ ਨਹੀਂ ਕਰਦੇ ਔਰ ਜਿਹਦੇ NDPS ਦਾ FIR ਹੈ ਵੀ, ਉਹ ਵੀ ਘੱਟ ਮਾਤਰਾ ਦਾ ਹੈ। ਸੋ ਇਹ ਅਸੀਂ ਤਫਤੀਸ਼ ਦੇਖਾਂਗੇ what is the ਮੋਡਸ।
madam, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਗੱਡੀ 'ਚ ਮਿਲਿਆ ਸਾਰਾ ਨਸ਼ਾ, ਘਰ ਦੀ ਵੀ ਰੇਡ ਤੇ ਸਵੇਰੇ ਘਰ ਦੀ ਰੇਡ ਚੱਲੀ ਜਾਂਦੀ ਹੈ, ਸਾਰਾ ਘਰ ਵਿੱਚ ਕੁਝ ਨਹੀਂ ਮਿਲਿਆ ਜੀ।
ਦੇਖੋ ਜੀ, These are operational things ਜੀ, ਇਹ ਸਾਡਾ ਪ੍ਰੋਸੀਜਰ ਹੁੰਦਾ ਹੈ, ਉਹ ਮੈਂ ਤੁਹਾਡੇ ਨਾਲ ਡਾਈਵਲਜ ਨਹੀਂ ਕਰ ਸਕਦੀ।
ਕੁਝ ਪਤਾ ਲੱਗਿਆ ਵੀ ਪਹਿਲਾਂ ਵੀ ਇਹ ਲੈ ਕੇ ਆਏ ਕਿ ਫਸਟ ਟਾਈਮ ਹੀ ਬਠਿੰਡਾ ਚ ਆਏ?
ਇਹ ਜੀ ਅਸੀਂ ਰਿਮਾਂਡ ਲੈ ਕੇ ਪਤਾ ਕਰਾਂਗੇ ਕਿ ਕਿੰਨੀ ਵਾਰ ਲੈ ਕੇ ਆਏ ਕਿ ਤੇ ਕਿੱਥੇ ਕਿੱਥੇ ਦੇ ਕੇ ਆਏ।
ਬਠਿੰਡਾ ਕਿੰਨੇ ਟਾਈਮ ਤੋਂ ਰਹਿ ਰਹੇ ਸੀਗੇ?
ਇਹ ਜੀ ਰਿਮਾਂਡ ਲੈ ਕੇ ਐਗਜ਼ੈਕਟ ਪਤਾ ਲੱਗੇਗਾ, ਬਟ ਯੈਸ, ਇਹ ਥੋੜੀ ਦੇਰ ਦੇ ਜਿਹੜਾ ਇੱਕ ਤਾਂ ਰਹਿ ਰਿਹਾ ਸੀ।
ਮੈਮ, ਇਹ ਕਹਿ ਸਕਦੇ ਕੋਈ ਨਸ਼ੇ ਦਾ ਆਦੀ ਹੈ ਜੀ ਇਹਨਾਂ ਚੋਂ?
ਹਲੇ ਅਸੀਂ ਇੱਕ ਵਾਰੀ ਰਿਮਾਂਡ ਲੈ ਲਈਏ, ਇਹ ਸਾਰੀ ਗੱਲਾਂ ਉਦੋਂ ਪਤਾ ਕਰ
ਮੈਮ, ਇਹ ਕਹਿ ਸਕਦੇ ਰਿਮਾਂਡ ਤੋਂ ਬਾਅਦ ਬੜੇ ਖੁਲਾਸੇ ਹੁੰਦੇ ਨੇ?
ਹੋਪਫੁਲੀ ਹੋਣਗੇ।
ਮੈਮ, ਪ੍ਰਾਪਰਟੀ ਨੂੰ ਲੈ ਕੇ ਵੀ ਕੁਝ ਹੋਏਗਾ?
ਸਭ ਕੁਝ ਹੋਏਗਾ, ਬਟ ਅੱਜ ਅਸੀਂ ਅਰੈਸਟ ਕੀਤੇ ਹੈ, ਰਿਮਾਂਡ ਲੈ ਕੇ ਕਰਾਂਗੇ, ਠੀਕ ਹੈ।